ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਗੱਲ ਕਰਾਂਗੇ ਗੁਰਦੀਪ ਸਿੰਘ ਖੈੜਾ, ਜਿਹੜੇ ਬੰਦੀ ਸਿੰਘ ਪੈਰੋਲ ਤੇ ਆਏ ਹੋਏ ਨੇ, ਉਹਨਾਂ ਵੱਲੋਂ ਜੋ ਉਸ ਦਿਨ ਰੱਖੜ ਪੁੰਨਿਆ ਦੇ ਮੌਕੇ ਦੇ ਉੱਪਰ ਬਾਦਲ ਦੀ ਕਾਨਫਰੰਸ ਦੇ ਉੱਪਰ ਜਿਹੜਾ ਉਸ ਦਿਨ ਲੈਕਚਰ ਕੀਤਾ ਗਿਆ, ਉਹਦੇ 'ਚ ਜਿਹੜੇ ਜਿਹੜੇ ਉਹਨਾਂ ਨੇ ਦੋਸ਼ ਲਗਾਏ, ਕੀ ਉਹ ਦੋਸ਼ ਲਗਾਉਣੇ ਸਹੀ ਸੀਗੇ? ਕੀ ਗੁਰਦੀਪ ਸਿੰਘ ਖੈੜਾ ਨੂੰ ਸੁਖਬੀਰ ਬਾਦਲ ਦੀ ਸਟੇਜ ਤੋਂ ਬੋਲਣਾ ਚਾਹੀਦਾ ਸੀ ਜਾਂ ਨਾ? ਤੇ ਜਾਂ ਫਿਰ ਉਹਨਾਂ ਨੇ ਜੋ ਕੁਝ ਵੀ ਬੋਲਿਆ, ਜਿਹੜੇ ਜਿਹੜੇ ਬੰਦਿਆਂ ਦੇ ਨਾਮ ਲੈ ਕੇ ਉਹਨਾਂ ਨੇ ਇਲਜ਼ਾਮ ਲਗਾਏ, ਹੁਣ ਉਹਨਾਂ ਵੱਲੋਂ ਇਹਨਾਂ ਦੇ ਉੱਪਰ ਜਿਹੜਾ ਦੁਬਾਰਾ ਕੀ ਕਹਿੰਦੇ ਆਪਾਂ ਕਾਊਂਟਰ ਕੀਤਾ ਜਾ ਰਿਹਾ, ਇਹਨਾਂ ਦੇ ਉੱਪਰ ਬਿਆਨ ਦਿੱਤੇ ਜਾ ਰਹੇ ਨੇ, ਤੇ ਕੀ ਉਹ ਵਾਜਬ ਨੇ, ਸਹੀ ਨੇ, ਇਹਨਾਂ ਦੇ ਉੱਤੇ ਆਪਾਂ ਵਿਚਾਰਾਂ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਆਪਾਂ ਨੂੰ ਪਤਾ ਹੈਗਾ ਕਿ ਜਿਹੜੇ ਬੰਦੀ ਸਿੰਘਾਂ ਦਾ ਮਾਮਲਾ ਹੈਗਾ, ਇਹਦੇ ਲਈ ਹਰ ਇੱਕ ਸਿੱਖ ਜਿਹੜਾ ਹੈਗਾ, ਸੁਹਿਰਦ ਸਿੱਖ ਹੈ ਜਿਹੜਾ, ਉਹ ਚਾਹੁੰਦਾ ਹੈਗਾ ਕਿ ਬੰਦੀ ਸਿੰਘ ਨੇ ਜਿਹੜੇ ਉਹ ਰਿਹਾ ਹੋਣੇ ਚਾਹੀਦੇ ਨੇ। ਹਰ ਇੱਕ ਬੰਦਾ ਆਪੋ ਆਪਦੇ ਤੌਰ ਤਰੀਕੇ ਦੇ ਨਾਲ ਉਹਦੇ 'ਚ ਹਿੱਸਾ ਪਾ ਰਿਹਾ ਹੈਗਾ, ਕੋਈ ਆਪਦੀ ਆਵਾਜ਼ ਉਠਾ ਰਿਹਾ, ਕੋਈ ਅਸੀਂ ਚੈਨਲਾਂ ਤੇ ਬੈਠ ਕੇ ਆਵਾਜ਼ ਉਠਾਉਂਦੇ ਆ, ਕੋਈ ਜਾ ਕੇ ਕਿਤੇ ਧਰਨੇ ਦੇ ਰਿਹਾ, ਹਰ ਇੱਕ ਆਪੋ ਆਪਣੇ ਤੌਰ ਤੇ ਕੋਸ਼ਿਸ਼ ਕੀਤੀ ਜਾ ਰਹੀ ਆ। ਲੇਕਿਨ ਦੋਸਤੋ, ਉਹਦੇ 'ਚ ਚਲੋ ਥੋੜਾ ਥੋੜਾ ਬੂਰ ਪੈਣਾ ਵੀ ਸ਼ੁਰੂ ਹੋਇਆ, ਚਾਹੇ ਅਦਾਲਤਾਂ ਦੇ ਰਾਹੀਂ ਹੀ ਬਾਹਰ ਆਏ ਨੇ ਪੈਰੋਲ ਦੇ ਉੱਪਰ ਤੇ, ਲੇਕਿਨ ਕੁਝ ਨਾ ਕੁਝ ਚਲੋ ਹੋਇਆ, ਜੋ ਸਟਾਰਟ ਹੋਇਆ ਉਹਦਾ ਵੀ ਆਪਾਂ ਐਪਰੀਸ਼ੀਏਟ ਕਰਦੇ ਹਾਂ। ਉਹਦੇ 'ਚ ਗੁਰਦੀਪ ਸਿੰਘ ਖੈੜਾ ਵੀ ਬਾਹਰ ਆਏ ਹੋਏ ਨੇ, ਲੇਕਿਨ ਉਹਨਾਂ ਵੱਲੋਂ ਅਚਾਨਕ ਉਸ ਦਿਨ ਜਿਹੜਾ ਬਾਦਲ ਦੀ ਕਾਨਫਰੰਸ ਦੇ ਉੱਪਰ ਜਾ ਕੇ ਇਸ ਤਰ੍ਹਾਂ ਦਾ ਬਿਆਨ ਦੇ ਦੇਣਾ ਠੋਕ ਵਜਾ ਕੇ ਕਿ ਸਿਮਰਜੀਤ ਸਿੰਘ ਮਾਨ ਪੈਸੇ ਇਕੱਠੇ ਕਰਦਾ ਰਿਹਾ, ਲੋਕਾਂ ਦੇ ਬੱਚੇ ਮਰਵਾਉਂਦਾ ਰਿਹਾ, ਆਪ ਆਪਣੇ ਪਰਿਵਾਰਾਂ ਨੂੰ ਪਾਲਦੇ ਰਹੇ। ਬਲਜੀਤ ਸਿੰਘ ਦਾਦੂਵਾਲ ਦੇ ਉੱਪਰ ਵੀ ਵੱਡੇ ਇਲਜ਼ਾਮ ਲਗਾਏ ਉਹਨਾਂ ਨੇ, ਤੇ ਹੋਰ ਵੀ ਕਈ ਗੱਲਾਂ ਉਹਨਾਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਕੀਤੀਆਂ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਸਾਨੂੰ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਸਾਡਾ ਕੰਮ ਹੈ ਉਹ ਕਰਵਾਇਆ ਗਿਆ। ਹੁਣ ਇਹਦੇ ਤੇ ਬਹੁਤ ਵੱਡੇ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਗੁਰਦੀਪ ਸਿੰਘ ਖੈੜਾ ਉਸ ਸਟੇਜ ਤੋਂ ਕਿਉਂ ਬੋਲੇ, ਜਿਨ੍ਹਾਂ ਦੇ ਉੱਪਰ ਇਹ ਸਾਰੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਕੀਤੀਆਂ, ਕੁਝ ਲੋਕਾਂ ਨੂੰ ਬੰਦੀ ਸਿੰਘ ਬਣਾਇਆ ਵੀ, ਜਾਂ ਜਦੋਂ ਪਾਵਰ ਦੇ ਵਿੱਚ ਸੀਗੇ ਸੁਖਬੀਰ ਬਾਦਲ, ਉਦੋਂ ਉਹ ਸਾਰਿਆਂ ਦੇ ਖਿਲਾਫ ਬੰਦੀ ਸਿੰਘਾਂ ਦੇ ਬੋਲਦੇ ਰਹੇ ਨੇ, ਉਹਨਾਂ ਨੂੰ ਅੱਤਵਾਦੀ ਕਹਿੰਦੇ ਰਹੇ ਨੇ, ਉਹਨਾਂ ਨੂੰ ਬੜਾ ਮਤਲਬ ਇਸ ਤਰ੍ਹਾਂ ਦੇ ਲਫ਼ਜ਼ ਬੋਲਦੇ ਰਹੇ ਨੇ ਜਿਹੜੇ ਨਹੀਂ ਬੋਲਣੇ ਚਾਹੀਦੇ ਸੀਗੇ। ਤੇ ਲੇਕਿਨ ਜਦੋਂ ਹੁਣ ਉਹਨਾਂ ਦੀ ਆਪਣੀ ਸਿਆਸੀ ਜ਼ਮੀਨ ਪੈਰਾਂ ਥੱਲੋਂ ਖਿਸਕ ਗਈ, ਤਾਂ ਉਹ ਹੁਣ ਆ ਕੇ ਬੰਦੀ ਸਿੰਘਾਂ ਦਾ ਜਿਹੜਾ ਸਹਾਰਾ ਲੈਣਾ ਸ਼ੁਰੂ ਕਰ ਰਹੇ ਨੇ। ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਤੁਸੀਂ ਲੋਕ ਸਾਰੇ ਜਾਣਦੇ ਹੋ। ਪਰ ਗੁਰਦੀਪ ਸਿੰਘ ਖੈੜਾ ਨੂੰ ਸਾਡੇ ਖਿਆਲ ਦੇ ਮੁਤਾਬਕ ਨਹੀਂ ਇਸ ਕੰਟਰੋਵਰਸੀ ਦੇ ਵਿੱਚ ਪੈਣਾ ਚਾਹੀਦਾ ਸੀ, ਕਿਉਂਕਿ ਉਹਨਾਂ ਦਾ ਜਿਹੜਾ ਸਤਿਕਾਰ ਹੈ, ਬਹੁਤ ਵੱਡਾ ਸਤਿਕਾਰ ਹੈ। ਬੰਦੀ ਸਿੰਘਾਂ ਦੇ ਸਾਰਿਆਂ ਦੇ ਮਾਮਲੇ ਦੇ ਵਿੱਚ ਜਿਹੜਾ ਪੰਥ ਦੇ ਵਿੱਚ ਉਹਨਾਂ ਦਾ ਸਤਿਕਾਰ ਹੈ, ਬਹੁਤ ਵੱਡਾ ਸਤਿਕਾਰ ਹੈਗਾ। ਲੇਕਿਨ ਜਦੋਂ ਤੁਸੀਂ ਫਿਰ ਕਿਸੇ ਧਿਰ ਦੇ ਨਾਲ ਖੜ ਜਾਂਦੇ ਹੋ, ਫਿਰ ਤੁਸੀਂ ਇੱਕ ਧਿਰ ਦੇ ਹੋ ਕੇ ਰਹਿ ਜਾਂਦੇ ਹੋ। ਇਹ ਚੀਜ਼ ਦੇ ਨਾਲ ਤੁਸੀਂ ਸਾਰੇ ਕਿੱਥੇ ਤੁਸੀਂ ਸਾਰੇ ਪੰਥ ਦੇ ਸੀਗੇ, ਕਿੱਥੇ ਤੁਹਾਨੂੰ ਸਾਰਾ ਪੰਥ ਪਿਆਰ ਕਰਦਾ ਸੀ, ਤੇ ਅੱਜ ਇੱਕ ਤਰ੍ਹਾਂ ਇਹ ਲੱਗਣ ਲੱਗ ਗਿਆ ਕਿ ਤੁਸੀਂ ਪੱਕੇ ਤੌਰ ਤੇ ਬਾਦਲ ਦਲ ਦੇ ਨਾਲ ਖੜੇ ਹੋ। ਬਾਕੀਆਂ ਦਾ ਜਿਹੜਾ ਤੁਸੀਂ ਜੇ ਚਲੋ ਤੁਸੀਂ ਇੰਨਾ ਕੁ ਵੀ ਕਿਹਾ ਹੁੰਦਾ ਕਿ ਆਪਾਂ ਸਾਡੀ ਸ਼੍ਰੋਮਣੀ ਕਮੇਟੀ ਨੇ ਵਕਤ ਵਕਤ ਤੇ ਮਦਦ ਕੀਤੀ ਆ ਜਾਂ ਜੋ ਵੀ ਹੈ, ਲੇਕਿਨ ਉਹਦੇ ਚ ਦੂਜਿਆਂ ਤੇ ਇਲਜ਼ਾਮ ਲਗਾ ਦੇਣੇ, ਇਲਜ਼ਾਮ ਵੀ ਬਹੁਤ ਵੱਡੇ ਗੰਭੀਰ ਇਲਜ਼ਾਮ ਲਗਾ ਦੇਣੇ, ਇਹ ਜਿਹੜਾ ਮਤਲਬ ਨਹੀਂ ਹੋਣਾ ਚਾਹੀਦਾ ਸੀਗਾ ਅਨਫੋਰਚੂਨੇਟਲੀ। ਲੇਕਿਨ ਇਹ ਬਦਕਿਸਮਤੀ ਦੇ ਨਾਲ ਨਾ ਕਈ ਗੱਲਾਂ ਹੋ ਜਾਂਦੀਆਂ ਨੇ ਜਿਹੜੀਆਂ ਫਿਰ ਉਹਨਾਂ ਨੂੰ ਰੋਕਣਾ ਬਹੁਤ ਮੁਸ਼ਕਲ ਹੈ, ਫਿਰ ਉਹ ਅੱਗੇ ਦੀ ਅੱਗੇ ਤੁਰਦੀਆਂ ਜਾਂਦੀਆਂ ਨੇ, ਉਹਦੇ 'ਚ ਕੰਟਰੋਵਰਸੀ ਵੱਧ ਜਾਂਦੀ ਆ। ਪਰ ਦੋਸਤੋ, ਉਸ ਤੋਂ ਬਾਅਦ ਚਲੋ ਕਿਸੇ ਵਿਅਕਤੀ ਵੱਲੋਂ ਇਸ ਤਰ੍ਹਾਂ ਦਾ ਬੰਦੀ ਸਿੰਘ ਵੱਲੋਂ ਬਿਆਨ ਦੇ ਦਿੱਤਾ ਗਿਆ, ਲੇਕਿਨ ਹੁਣ ਜਿਹੜੇ ਜਿਨ੍ਹਾਂ ਦੇ ਉੱਪਰ ਇਲਜ਼ਾਮ ਲਗਾਏ ਸੀਗੇ, ਹੁਣ ਪੱਤਰਕਾਰ ਹਟਦੇ ਨਹੀਂ ਹੈਗੇ, ਉਹਨਾਂ ਨੂੰ ਜਦੀ ਲਾਈਨ ਤੇ ਲੈ ਲੈਂਦੇ ਨੇ, ਫਿਰ ਉਹਨਾਂ ਨੂੰ ਸਾਹਮਣੋ ਸਾਹਮਣੇ ਬੁਲਾਉਂਦੇ ਨੇ, ਜਿਹਦੇ ਨਾਲ ਪੰਥ ਦਾ ਜਲੂਸ ਹੈ ਜਿਹੜਾ ਹੋਰ ਲੋਕਾਂ ਦੇ ਸਾਹਮਣੇ ਨਿਕਲਦਾ। ਲੇਕਿਨ ਇਹਦੇ 'ਚ ਦੋਸਤੋ ਜਿਹੜੇ ਵਿਅਕਤੀਆਂ ਬਾਰੇ ਉਹਨਾਂ ਨੇ ਜੋ ਜ਼ਿਕਰ ਕੀਤੇ, ਜਿਵੇਂ ਬਲਜੀਤ ਸਿੰਘ ਦਾਦੂਵਾਲ ਬਾਰੇ ਕੀਤਾ, ਬਲਜੀਤ ਸਿੰਘ ਦਾਦੂਵਾਲ ਨੂੰ ਮੈਂ ਸੁਣ ਰਿਹਾ ਸੀਗਾ, ਉਹ ਹੁਣ ਉਹਨਾਂ ਨੂੰ ਅੱਗੇ ਮਤਲਬ ਉਸ ਤਰ੍ਹਾਂ ਦੇ ਲਫ਼ਜ਼ ਬੋਲਣ ਲੋਕ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਬਰਦਾਸ਼ਤ ਦਾ ਮਾਦਾ ਤਾਂ ਅੱਜ ਕੱਲ੍ਹ ਕਿਸੇ 'ਚ ਹੈ ਨਹੀਂਗਾ। ਕੋਈ ਇਹ ਤਾਂ ਹੈ ਨਹੀਂ ਕਿ ਚਲੋ ਇਹ ਕਹਿ ਕੇ ਸਾਰ ਲਵੇ ਵੀ ਚਲੋ ਜੀ ਬੰਦੀ ਸਿੰਘ ਨੇ, ਜੇ ਉਹਨੇ ਕੋਈ ਗੱਲ ਕਹਿ ਵੀ ਦਿੱਤੀ ਤਾਂ ਮਤਲਬ ਅਗਲਾ ਚੁੱਪ ਕਰ ਜਾਵੇ। ਉਹ ਮਤਲਬ ਇਹਨਾਂ ਨੂੰ ਜੀ ਬਾਦਲਾਂ ਦੀ ਬਾਜਰੀ ਪੈਣ ਲੱਗ ਗਈ ਜੀ, ਇਹਨੂੰ ਜੀ ਇਹ ਹੋ ਗਿਆ, ਇਹਨੂੰ ਜੀ ਗੱਡੀ ਦੇਤੀ ਸ਼੍ਰੋਮਣੀ ਕਮੇਟੀ ਨੇ, ਇਹਨੂੰ ਸਕਾਰਪੀਓ ਗੱਡੀ ਦੇਤੀ। ਚਲੋ ਜੇ ਮੰਨ ਲਓ ਇੱਕ ਮਿੰਟ ਲਈ ਗੱਡੀ ਦੇ ਵੀ ਦਿੱਤੀ, ਤਾਂ ਗੱਡੀ ਦੇਣ ਨਾਲ ਕੀ ਫਿਰ ਬੰਦੀ ਸਿੰਘ ਨੂੰ, ਊਂ ਤਾਂ ਆਪਾਂ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਬੰਦੀ ਸਿੰਘਾਂ ਦੀ ਮਦਦ ਨਹੀਂ ਕਰਦੀ, ਆਪਾਂ ਉਹ ਨਹੀਂ ਕਰਦੇ। ਜੇ ਕੋਈ ਮਦਦ ਕਰ ਦਿੰਦਾ ਹੈ, ਫਿਰ ਉਹਦੇ ਤੇ ਜਦ ਉਂਗਲੀਆਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਦਾਦੂਵਾਲ ਇਹ ਵੀ ਕਹੀ ਜਾਂਦਾ ਸੀ ਇਹਨੂੰ ਬਾਹਰੋਂ ਪੈਸੇ ਬਹੁਤ ਆਏ ਨੇ। ਉੱਦਾਂ ਪੰਥ ਕਿਸੇ ਦੀ ਮਦਦ ਕਰਦਾ ਨਹੀਂ ਤਾਂ ਕਹਿੰਦੇ ਨੇ ਕਰਦਾ ਕਿਉਂ ਨਹੀਂ। ਜੇ ਕੋਈ ਕਿਸੇ ਦੀ ਕਰ ਦਿੰਦਾ ਹੈ, ਫਿਰ ਉਹਦੇ ਤੇ ਜਦੀ ਮਤਲਬ ਤਕਲੀਫ ਹੋ ਜਾਂਦੀ ਆ ਕਿ ਇਹ ਕਿਸੇ ਨੇ ਮਦਦ ਕੀਤੀ, ਤਕਲੀਫ ਤੀਜੇ ਬੰਦੇ ਨੂੰ ਹੋ ਰਹੀ ਆ, ਸਿਰਫ ਕੀ ਕਿ ਉਹਨੇ ਮੇਰੇ ਤੇ ਇਲਜ਼ਾਮ ਲਾਏ ਨੇ, ਮੈਂ ਉਹਦੇ ਤੇ ਇਲਜ਼ਾਮ ਲਾਉਣੇ ਹੀ ਲਾਉਣੇ ਨੇ।
ਹਾਲਾਂਕਿ ਚੁੱਪ ਵੀ ਕੀਤਾ ਜਾ ਸਕਦਾਗਾ, ਇਹ ਵੀ ਵੱਡਾ ਦਿਲ ਕਰਕੇ ਕਿਹਾ ਜਾ ਸਕਦਾ ਕਿ ਉਹ ਸਤਿਕਾਰਯੋਗ ਨੇ, ਬੰਦੀ ਸਿੰਘ ਨੇ, ਜੇ ਉਹਨਾਂ ਨੇ ਗੱਲ ਕੋਈ ਕਹੀ ਹੈਗੀ, ਉਹਨਾਂ ਨੂੰ ਨਹੀਂ ਕਹਿਣੀ ਚਾਹੀਦੀ ਸੀ, ਇਹ ਕਹਿ ਕੇ ਵੀ ਤਾਂ ਚੁੱਪ ਕੀਤਾ ਜਾ ਸਕਦਾ, ਪਰ ਨਹੀਂ। ਤੇ ਉਹਨਾਂ ਨੇ ਅੱਗੇ ਗਾਹਾਂ ਫਿਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਾਲਿਆਂ ਨੇ, ਉਹਨਾਂ ਨੇ ਵੀ ਬਹੁਤ ਗੱਲਾਂ ਕਹੀਆਂ। ਸੋ ਮੇਰਾ ਕਹਿਣ ਦਾ ਭਾਵ ਆਪਾਂ ਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਗਾ। ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਤੁਸੀਂ ਪੰਥਕ ਆਗੂ ਹੋ ਜਾਂ ਤੁਸੀਂ ਬੰਦੀ ਸਿੰਘਾਂ ਨੂੰ ਵੀ ਬੇਨਤੀ ਆ ਕਿ ਤੁਹਾਡਾ ਸਤਿਕਾਰ ਬਹੁਤ ਵੱਡਾ ਗਾ। ਕਿਸੇ ਵੀ ਪਾਰਟੀ ਦੇ ਨਾਲ ਖੜਨ ਦੇ ਨਾਲ ਤੇ ਦੂਜਿਆਂ ਦੇ ਵਿਰੋਧ ਕਰਨ ਦੇ ਨਾਲ ਤੁਸੀਂ ਇੱਕ ਧਿਰ ਦੇ ਹੋ ਕੇ ਰਹਿ ਜਾਂਦੇ ਹੋ, ਜਦੋਂ ਕਿ ਤੁਸੀਂ ਸਾਰੇ ਪੰਥ ਦੇ ਹੋ। ਸਾਰਾ ਪੰਥ ਤੁਹਾਨੂੰ ਆਪਣਾ ਬੰਦੀ ਸਿੰਘਾਂ ਨੂੰ ਸਤਿਕਾਰ ਦਿੰਦਾ ਹੈਗਾ। ਤੇ ਜਦੋਂ ਟੋਟਲ ਪੰਥ ਹੀ ਤੁਹਾਡੇ ਹੱਕ ਵਿੱਚ ਖੜੇਗਾ, ਫੇਰ ਹੀ ਸਰਕਾਰਾਂ ਦੇ ਮਾੜਾ ਮੋਟਾ ਕੰਨ ਤੇ ਜੂੰ ਸਰਕੇਗੀ। ਇੱਕ ਧਿਰ ਦੇ ਖੜਨ ਦੇ ਨਾਲ ਕੁਝ ਵੀ ਫਾਇਦਾ ਮੇਰੇ ਖਿਆਲ ਦੇ ਵਿੱਚ ਨਹੀਂ ਹੋਣਾ, ਕਿਉਂਕਿ ਸਰਕਾਰਾਂ ਆਪਾਂ ਨੂੰ ਪਤਾ ਹੀ ਆ ਕਿ ਜਿੱਥੇ ਮਿਲਣ ਦਾ ਟਾਈਮ ਤੱਕ ਨਹੀਂ ਦਿੰਦੀਆਂ ਐਡੀਆਂ ਐਡੀਆਂ ਸਾਡੀਆਂ ਸੰਸਥਾਵਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜਿੱਥੇ ਇੱਕ ਸੁਨੇਹਾ ਆਉਣ ਤੇ ਕੇਂਦਰ ਦੀ ਸਰਕਾਰ ਨੂੰ ਪਸੀਨੇ ਆ ਜਾਂਦੇ ਸੀਗੇ, ਅੱਜ ਉਹਨਾਂ ਨੂੰ ਮਿਲਣ ਦਾ ਵਕਤ ਤੱਕ ਨਹੀਂ ਦਿੱਤਾ ਜਾਂਦਾ। ਸੋ ਇਸ ਕਰਕੇ ਕਿਸੇ ਵੀ ਇੱਕ ਧਿਰ ਦੇ ਨਾਲ ਇਹ ਨਹੀਂ ਸਰਕਾਰਾਂ ਨੇ ਦਬਣਾ, ਸਾਰੇ ਪੰਥ ਦੇ ਨਾਲ ਲੈ ਕੇ, ਪੰਥ ਨੂੰ ਨਾਲ ਲੈ ਕੇ ਹੀ ਤੁਹਾਨੂੰ ਚੱਲਣਾ ਚਾਹੀਦਾ। ਤੇ ਸੋ ਇਸ ਕਰਕੇ ਮੇਰੀ ਬੇਨਤੀ ਹੈ ਹਰ ਇੱਕ ਵਿਅਕਤੀ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਵੱਡਾ ਦਿਲ ਰੱਖ ਕੇ ਇਸ ਤਰ੍ਹਾਂ ਦੇ ਮਾਮਲੇ ਨੂੰ ਨਾ ਉਜਾਗਰ ਕਰੋ, ਜਿਹਦੇ ਨਾਲ ਸਾਰਾ ਪੰਥ ਹੈ ਜਿਹੜਾ ਉਹਦਾ ਸਿਰ ਨੀਵਾਂ ਹੁੰਦਾਗਾ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਦੁਨੀਆ ਦੇ ਵਿੱਚ ਵੱਸਦਾ ਹਰ ਇੱਕ ਸਿੱਖ ਇਸੇ ਕਾਰਨ ਕਰਕੇ ਨਾਰਾਜ਼ ਹੈ, ਜਾਂ ਦਿੱਲੀ ਤੇ ਪੰਜਾਬ ਦੀਆਂ ਸਰਕਾਰਾਂ ਦੇ ਨਾਲ, ਕਿ ਸਾਡੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ, ਜਦੋਂ ਕਿ ਉਹ ਡਬਲ ਸਜ਼ਾਵਾਂ ਕੱਟ ਚੁੱਕੇ ਨੇ। ਸੋ ਇਸ ਕਰਕੇ ਇਹਨਾਂ ਨੂੰ ਕਿਸੇ ਵੀ ਕੰਟਰੋਵਰਸੀ ਦੇ ਵਿੱਚ ਪੈਣ ਤੋਂ ਆਪਣੇ ਆਪ ਨੂੰ ਬਚਾਉਣਾ ਚਾਹੀਦਾ ਹੈਗਾ। ਤੇ ਇਹਦੇ ਲਈ ਦੂਜੀਆਂ ਧਿਰਾਂ ਨੂੰ ਵੀ ਬੇਨਤੀ ਆ, ਜੇਕਰ ਤੈਸ਼ ਦੇ ਵਿੱਚ ਆ ਕੇ ਕਿਸੇ ਨੇ ਕੋਈ ਗੱਲ ਕਹਿ ਵੀ ਦਿੱਤੀ, ਤਾਂ ਤੁਹਾਨੂੰ ਵੀ ਵੱਡਾ ਦਿਲ ਕਰਕੇ ਇੰਨਾ ਕੁ ਕਹਿ ਕੇ ਚੁੱਪ ਕਰ ਜਾਣਾ ਚਾਹੀਦਾਗਾ ਕਿ ਜੇ ਚਲੋ ਉਹਨਾਂ ਨੇ ਕਿਹਾਗਾ, ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ ਸੀਗਾ। ਮੇਰੇ ਖਿਆਲ ਦੇ ਵਿੱਚ ਉਹਦੇ ਨਾਲ ਤੁਹਾਡਾ ਸਤਿਕਾਰ ਲੋਕਾਂ ਦੇ ਵਿੱਚ, ਸੁਣਨ ਵਾਲਿਆਂ ਦੇ ਵਿੱਚ ਜ਼ਿਆਦਾ ਵਧੇਗਾ ਕਿ ਹਾਂ, ਜੇ ਉਹਨੇ ਕੋਈ ਗੱਲ ਕਹੀ ਆ ਤਾਂ ਇਹਨਾਂ ਨੇ ਮੂਹਰੋਂ ਕੋਈ ਵਧਵੀਂ ਗੱਲ ਨਹੀਂ ਕਹੀ। ਪਰ ਜਦੋਂ ਤੁਸੀਂ ਉਦੋਂ ਵੀ ਵਧਵੀਆਂ ਕਹਿ ਦਿੰਦੇ ਹੋ, ਤਾਂ ਤੁਸੀਂ ਉਸੇ ਕਤਾਰ ਦੇ ਵਿੱਚ ਆ ਖੜਦੇ ਹੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।